ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ?
ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਮੈਂ ਵੀ ਵਧੀਆ। ਬਸ ਤੇ ਮੈਂ ਕਿਹਾ ਨਿਆਣੇ ਕਹਿੰਦੇ ਵੀ ਇੱਕ ਜੂਨ ਤੋਂ ਛੁੱਟੀਆਂ ਪੈਣੀਆਂ ਵਾ ਤੇ ਛੁੱਟੀਆਂ ਕੱਟਣ ਗਰਮੀਆਂ ਦੀਆਂ ਅਸੀਂ ਫੇਰ ਸਭ ਤੋਂ ਪਹਿਲਾਂ ਨਾਨਕੇ ਜਾਣਾ ਵਾ ਮਾਮੇ ਘਰ।
ਹਾਏ ਹਾਏ, ਗਰਮੀਆਂ ਦੀਆਂ ਛੁੱਟੀਆਂ ਪੈਣੀਆਂ ਤੇ ਕਿਸੇ ਠੰਡੀ ਥਾਂ ਤੇ ਜਾਓ, ਸ਼ਿਮਲੇ ਸ਼ੁਮਲੇ।
ਲੈ ਭਾਬੀ, ਨਿਆਣਿਆਂ ਵਾਸਤੇ ਨਾਨਕੇ ਤੋਂ ਠੰਡੀ ਥਾਂ ਕਿਹੜੀ? ਉਹ ਕਹਿੰਦੀ ਆ ਕਿ ਸਾਨੂੰ ਨਾਨਕੇ ਜਾ ਕੇ ਠੰਡ ਪੈਂਦੀ ਆ, ਅਸੀਂ ਨਾਨਕੇ ਹੀ ਜਾਣਾ ਵਾ ਵੀ।
ਨੀ ਭੈਣਾ, ਨਿਆਣੇ ਭੰਨ ਤੋੜ ਬੜੀ ਕਰਦੇ। ਪਿਛਲੀ ਵਾਰ ਨਵੀਂ ਕਲੀ ਕਰਾਈ ਅਸੀਂ, ਲੀਕਾਂ ਮਾਰ ਮਾਰ ਕੇ ਸਾਰੀਆਂ ਕੰਧਾਂ ਭਰ ਗਏ ਆ ਵੀ ਸਾਰੀਆਂ।
ਲੈ ਦੱਸ ਭਾਬੀ, ਲੀਕਾਂ ਲੂਕਾਂ ਨਿਆਣਿਆਂ ਨੇ ਨਹੀਂ ਮਾਰਨੀਆਂ ਤੇ ਹੁਣ ਤੇਰੇ ਮੇਰੇ ਵਰਗਿਆਂ ਨੇ ਮਾਰਨੀਆਂ? ਲੀਕਾਂ ਤੇ ਨਿਆਣੇ ਮਾਰਦੇ ਆ। ਕੋਈ ਗੱਲ ਨਹੀਂ, ਆਖੂੰਗੀ ਮੈਂ ਆਪਣੇ ਵੀਰ ਨੂੰ, ਦੁਬਾਰਾ ਕਲੀ ਕਰਾ ਦੂੰਗਾ ਤੈਨੂੰ। ਨਿਆਣੇ ਕਹਿੰਦੇ ਅਸੀਂ ਨਾਨਕੇ ਹੀ ਜਾਣਾ ਵਾ।
ਨਹੀਂ ਨਹੀਂ, ਉਦਾਂ ਤੇ ਕੋਈ ਗੱਲ ਨਹੀਂ, ਪਰ ਮੈਂ ਪੇਕੇ ਜਾਣਾ ਸੀ ਨਾ, ਮੈਂ ਵੀ ਜਾਣਾ ਛੁੱਟੀਆਂ ਕੱਟਣ ਪੇਕੇ।
ਹਾਂ ਤੇ ਚੱਲ ਜੀ ਪੇਕੇ ਭਾਬੀ, ਉਹ ਕਿਹੜਾ ਤੇਰੀ ਲੱਤ ਫੜ ਲੈ ਲੱਗੇ ਆ? ਦਸ ਕੁ ਦਿਨ ਰਹਿ ਕੇ ਤੇ ਬਾਅਦ ਚ ਵਾਪਸ ਆ ਜਾਣਾ ਉਹਨਾਂ ਨੇ, ਫਿਰ ਤੂੰ ਵੀ ਚੱਲ ਜੀ ਆਪਣੇ ਪੇਕੇ। ਕੇ ਕਿੱਡੀ ਕਿਤੇ ਗੱਲ ਆ।
ਨਹੀਂ, ਮੈਂ ਨਹੀਂ, ਇੱਥੇ ਬੱਤੀ ਨਹੀਂ ਆਉਂਦੀ ਪਿੰਡ 'ਚ, ਸਾਰਾ ਸਾਰਾ ਦਿਨ ਪੱਖੀਆਂ ਝੱਲ ਕੇ ਗੁਜ਼ਾਰਾ ਕਰੀਦਾ ਵਾ।
ਜਿਹਦੇ ਚਾਰ ਪੱਖੀਆਂ ਤੂੰ ਝੱਲਦੀ ਭਾਬੀ, ਦੋ ਪੱਖੀਆਂ ਮੇਰੇ ਨਿਆਣਿਆਂ ਨੂੰ ਵੀ ਝੱਲਦੀ। ਕੋਈ ਗੱਲ ਨਹੀਂ, ਰਹਿ ਲੈਣਾ ਉਹਨਾਂ ਨੇ ਗਰਮੀ 'ਚ ਹੀ। ਆਉਣਾ ਤੇ ਭਾਬੀ ਨਾਨਕੇ ਹੀ ਆ, ਤੂੰ ਜੋ ਮਰਜ਼ੀ ਕਰ ਲਾ। ਦਸ ਪੰਦਰਾਂ ਦਿਨ ਦੀਆਂ ਜੂਨ ਦੀਆਂ ਛੁੱਟੀਆਂ ਸਭ।